ਪੰਜਾਬ 'ਚ ਨਸ਼ੇ ਦੀ ਸੋਦਾਗਰਾਂ ਖਿਲਾਫ ਪੰਜਾਬ ਪੁਲਿਸ ਇੱਕ ਹੋਰ ਹਥਿਆਰ ਇਸਤੇਮਾਲ ਕਰਨ ਚਾਹੀ ਹੈ ਉਸ ਹਥਿਆਰ ਦਾ ਨਾਮ ਹੈ ਡਰੱਗ ਸ਼ਿਕਾਇਤ ਬਾਕਸ ਤੁਸੀਂ ਇਸ ਵੇਲੇ ਤਸਵੀਰਾਂ ਉਸੇ ਸ਼ਿਕਾਇਤ ਬਾਕਸ ਦੀਆਂ ਵੇਖ ਰਹੇ ਹੋ ਜੋ ਫਾਜ਼ਿਲਕਾ ਜ਼ਿਲ੍ਹੇ ਦੇ ਵੱਖ-ਵੱਖਰੇ ਦਾਸਤਾਵਾਂ ਤੇ ਲਗਾਇਆ ਜਾ ਰਿਹਾ ਹੈ ਅਬੋਹਰ ਫਾਜ਼ਿਲਕਾ ਜਲਾਲਾਬਾਦ ਅਰਨੀਵਾਲਾ ਜਿ세 ਬੜੇ ਕਸਬਿਆਂ ਮੇਂ ਹਮਨੇ ਬਸਟੈਂਡ ਔਰ ਭੀੜ ਵਾਲੀ ਜਗ੍ਹਾ ਪੇ ਇਹ 10 ਬਾਕਸ ਲਗਾਏ ਜਾਏਂਗੇ ਇਹ ਸ਼ਿਕਾਇਤ ਪੇਟੀ ਸਿੱਧੇ ਤੌਰ ਤੇ ਐਸਐਸਪੀ ਦੀ ਨਿਗਰਾਨੀ ਹੇਠ ਰਹੇਗੀ ਤੇ ਹਰ ਹਫਤੇ ਇਸ ਨੂੰ ਸਿਰਫ ਐਸਐਸਪੀ ਹੀ ਖੋਲਣਗੇ ਇਹ ਉਪਰਾਲਾ ਆਮ ਜਨਤਾ ਤੇ ਸੀਨੀਅਰ ਪੁਲਿਸ ਅਧਿਕਾਰੀਆਂ ਚ ਸਿੱਧੇ ਤੌਰ ਤੇ ਰابطਾ ਕਾਇਮ ਕਰਨ ਦੇ ਲਈ ਕੀਤਾ ਗਿਆ ਹੈ ਔਰ ਉਹ ਜੇ ਦੀ ਸਿੱਧਾ ਐਸਐਸਪੀ ਕੋ ਜੇ ਦੀ ਇਨਫੋਰਮੇਸ਼ਨ ਦੇਣਾ ਚਾਹਤੇ ਹੈ ਆਪਣਾ ਨਾਮ ਗੁਪਤ ਰੱਖ ਕੇ ਆਪਣਾ ਨਾਮ ਕਹੀ ਪੇ ਨਹੀਂ ਬਤਾਨਾ ਚਾਹਤੇ ਐਸੇ ਜੋ ਲੋਗ ਹੈ ਆਪਣੀ ਸ਼ਿਕਾਇਤ ਪੰਜਾਬੀ ਹਿੰਦੀ ਔਰ ਇੰਗਲਿਸ਼ ਕਿਸੇ ਵੀ ਲੈਂਗੁਏਜ ਮੇ ਲਿਖ ਕੇ SSP ਕੋ ਐਡਰੈਸ ਕਰਕੇ ਇਹ ਸ਼ਿਕਾਇਤ ਬਾਕਸ ਵਿੱਚ ਡਾਲ ਸਕਦੇ ਹੈ ਆਮ ਲੋਕ ਇਸ ਡਰਗ ਸ਼ਿਕਾਇਤ ਬਾਕਸ ਦੇ ਲੱਗਣ ਦੇ ਨਾਲ ਖੁਸ਼ ਨੇ ਕਿਉਂਕਿ ਹੁਣ ਉਹ ਨਸ਼ਾ ਤਸਕਰਾਂ ਦੀ ਜਾਣਕਾਰੀ ਕਿਸੇ ਛੋਟੀ ਪੁਲਿਸ ਮੁਲਾਜ਼ਮ ਦੀ ਥਾਂ ਸਿੱਧੇ ਤੌਰ ਤੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਕਰ ਸਕਣਗੇ ਔਰ ਜਿਸ ਨੂੰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੋਇਆ ਜਾਂ ਵੇਚਦਾ ਹੋਇਆ ਕੋਈ ਆਦਮੀ ਸਾਹਮਣੇ ਨਜ਼ਰ ਆਂਦਾ ਹੈ ਤਾਂ ਉਸ ਦੀ ਕੰਪਲੇਂਟ ਇਸ ਕੰਪਲੇਟ ਬਾਕਸ ਦੇ ਵਿੱਚ ਪਾ ਸਕਦਾ ਹੈ ਜਿਸ ਦੇ ਵਿੱਚ ਉਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨਾਮ ਨਹੀਂ ਆਵੇਗਾ ਕਿ ਕੰਪਲੇਟ ਕੀ ਭਾਈ ਤੇ ਕਿੰਨੇ ਭਾਈ ਹੈ ਔਰ ਉਸ ਦੇ ਉੱਤੇ ਫੌਰੀ ਤੌਰ ਦੇ ਉੱਤੇ ਪੰਜਾਬ ਪੁਲਿਸ ਜੋ ਹੈ ਉਹ ਐਕਸ਼ਨ ਲਵੇਗੀ ਤੇ ਉਸ ਦਾ ਨਿਪਟਾਰਾ ਕੀਤਾ ਜਾਵੇਗਾ ਅਸੀਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਅਸੀਂ ਵੀ ਇਸ ਚੀਜ਼ ਚ ਸਪੋਰਟ ਕਰਾਂਗੇ ਕਿ ਜਿਹੜੇ ਇਹ ਗਲਤ ਕੰਮਾਂ ਨੂੰ ਕਰ ਰਹੇ ਨੇ ਤੇ ਇਹਨੂੰ ਰੋਕਿਆ ਜਾ ਸਕੇ ਸਿਆਸਤਦਾਨ ਆਪਣੀ ਸਿਆਸਤ ਚਮਕਾਉਣ ਲਈ ਭਾਵੇਂ ਕਿੰਨਾ ਕਹਿ ਲੈਣ ਕਿ ਪੰਜਾਬ ਚ ਨਸ਼ੇ ਵਰਗੀ ਕੋਈ ਸਮੱਸਿਆ ਨਹੀਂ ਹੈ ਪਰ ਚੰਗਾ ਹੋਵੇਗਾ ਜਿੰਨੀ ਜਲਦੀ ਉਹ ਇਸ ਸਮੱਸਿਆ ਤੋਂ ਜਾਣੂ ਹੋ ਸਕਣ ਤੇ ਨਸ਼ੇ ਦੇ ਸੁਦਾਗਰਾਂ ਖਿਲਾਫ ਸਖਤ ਕਦਮ ਚੁੱਕਣ ਫਾਜ਼ਿਲ ਕਟੂਸ ਮੀਨਾਗਪਾਲ ਜਗਬਾਨੀ ਟੀਵੀ